ਪੰਜਾਬ ਦੇਸ਼ ਦਾ ਪਹਿਲਾ ਸੂਬਾ ਜਿਹਨੇ ਆਪਣੀ ਸੜਕਾਂ ਦੀ ਸੁਰੱਖਿਆ ਵਾਸਤੇ, ਲੋਕਾਂ ਦੀ ਜਾਨ ਬਚਾਉਣ ਵਾਸਤੇ ਆਪਦੀ ਅਲੱਗ ਪੁਲਿਸ ਬਣਾ ਲਈ, ਐਸਐਸਐਫ।
ਸੜਕ ਸੁਰੱਖਿਆ ਫੋਰਸ ਲੋਕਾਂ ਦੀਆਂ ਜਾਨਾਂ ਬਚਾਉਣ 'ਚ ਮਸੀਹੇ ਵਾਂਗ ਅਹਿਮ ਭੂਮਿਕਾ ਨਿਭਾ ਰਹੀ ਹੈ। ਇਸ ਦੀ ਬਦੌਲਤ ਸੂਬੇ ਵਿੱਚ ਸੜਕ ਹਾਦਸਿਆਂ ਨਾਲ ਹੋਣ ਵਾਲੀਆਂ ਮੌਤਾਂ ਦੀ ਗਿਣਤੀ 'ਚ ਛਿਆਲੀ ਪੁਆਇੰਟ ਸਤਵੰਜਾ ਪਰਸੈਂਟ ਕਮੀ ਆਈ ਹੈ। ਸੜਕ ਸੁਰੱਖਿਆ ਫੋਰਸ ਦੀ ਸ਼ੁਰੂਆਤ ਕਰਨ ਵਾਲਾ ਪੰਜਾਬ ਦੇਸ਼ ਦਾ ਪਹਿਲਾ ਸੂਬਾ ਹੈ। ਸੜਕ ਸੁਰੱਖਿਆ ਫੋਰਸ ਦੀਆਂ ਟੀਮਾਂ ਅਤੀ ਆਧੁਨਿਕ ਗੱਡੀਆਂ ਦੇ ਨਾਲ ਲੈਸ ਹਨ, ਜੋ ਇਹਨਾਂ ਨੂੰ ਹਾਦਸਿਆਂ ਵਾਲੀਆਂ ਜਗ੍ਹਾ ਤੇ ਮਿੰਟਾਂ ਸਕਿੰਟਾਂ 'ਚ ਪਹੁੰਚ ਕੇ ਕੀਮਤੀ ਜਾਨਾਂ ਬਚਾਉਣ ਦੇ ਸਮਰੱਥ ਬਣਾਉਂਦੀਆਂ ਹਨ।
ਜਿਹੜੀ ਐਸਐਸਐਫ ਟੀਮ ਬਣਾਈ ਹੈ, ਇਹਦੇ ਨਾਲ ਆਪਾਂ ਜਾਨਾਂ ਵੀ ਬਚਾ ਰਹੇ ਹਾਂ ਤੇ ਐਕਸੀਡੈਂਟ ਵੀ ਬਚਾ ਰਹੇ ਹਾਂ, ਕਿਉਂਕਿ ਜਦ ਵੀ ਕੋਈ ਗੱਡੀ ਖਰਾਬ ਹੁੰਦੀ ਹੈ ਜਾਂ ਟਰੱਕ ਕੋਈ ਖਰਾਬ ਹੋ ਗਿਆ, ਉਹਨੂੰ ਅਸੀਂ ਜਲਦੀ ਤੋਂ ਜਲਦੀ ਸਾਈਡ ਤੇ ਕਰਾਈਦਾ ਹੈ ਤੇ ਜੇ ਕੋਈ ਐਕਸੀਡੈਂਟ ਹੁੰਦਾ, ਜਲਦੀ ਤੋਂ ਜਲਦੀ ਮੌਕੇ ਤੇ ਪਹੁੰਚ ਕੇ ਉਹਨਾਂ ਨੂੰ ਹਸਪਤਾਲ ਪਹੁੰਚਾਈਦਾ। ਜੇ ਸੱਟ ਘੱਟ ਹੋਵੇ ਤਾਂ ਸਾਡੇ ਕੋਲ ਫਸਟ ਏਡ ਕਿੱਟ ਵੀ ਹੈ, ਤਾਂ ਅਸੀਂ ਫਸਟ ਏਡ ਵੀ ਦੇ ਕੇ ਮਤਲਬ ਲੋਕਾਂ ਦੀ ਜਾਨ ਬਚਾ।
ਹੁਣ ਤੱਕ ਬੱਤੀ ਹਜ਼ਾਰ ਤਿੰਨ ਸੌ ਛਿਆਹਠ ਸੜਕ ਹਾਦਸਿਆਂ 'ਚ ਜ਼ਖਮੀ ਹੋਏ ਪੰਦਰਾਂ ਹਜ਼ਾਰ ਅੱਠ ਸੌ ਤੇਤੀ ਜ਼ਖਮੀਆਂ ਨੂੰ ਸੜਕ ਸੁਰੱਖਿਆ ਫੋਰਸ ਦੇ ਵੱਲੋਂ ਤੁਰੰਤ ਮੁੱਢਲੀ ਸਹਾਇਤਾ ਦਿੱਤੀ ਗਈ ਹੈ, ਜਦਕਿ ਉੱਨੀ ਹਜ਼ਾਰ ਅੱਠ ਸੌ ਪੰਜ ਜ਼ਖਮੀਆਂ ਨੂੰ ਹਸਪਤਾਲਾਂ 'ਚ ਦਾਖਲ ਕਰਵਾਇਆ ਗਿਆ ਹੈ।
ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡਾ ਆਪਣਾ ਕੁਲਦੀਪ ਸਿੰਘ ਧਾਲੀਵਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਇਸ ਵੇਲੇ ਮਾਛੀਵਾਲਾ ਪਿੰਡ ਅਜਨਾਲੇ ਹਲਕੇ ਦੇ ਵਿੱਚ, ਜਿੱਥੇ ਬਹੁਤ ਜ਼ਿਆਦਾ ਹੜ੍ਹਾਂ ਦਾ ਪਾਣੀ ਆਇਆ, ਮੈਂ ਉੱਥੋਂ ਦੇ ਖੇਤਾਂ ਦੇ ਵਿੱਚ ਖੜ੍ਹਾ। ਮੈਂ ਤੁਹਾਨੂੰ ਦਿਖਾਉਣਾ ਚਾਹੁੰਦਾ ਸੀਗਾ ਕਿ ਆ ਜਿੱਥੇ ਮੈਂ ਖੜ੍ਹਾ, ਇੱਥੇ ਚਾਰ ਚਾਰ ਫੁੱਟ ਜਿਹੜੀ ਰੇਤ ਇਹਨਾਂ ਸਾਰੀਆਂ ਜ਼ਮੀਨਾਂ ਦੇ ਵਿੱਚ ਆ ਗਈ। ਇੱਥੇ ਝੋਨਾ ਲੱਗਾ ਸੀ, ਲਗਭਗ ਤਿਆਰ ਸੀਗਾ, ਪੱਕਾ ਝੋਨਾ ਸੀਗਾ, ਪਰ ਇਹਦੇ ਵਿੱਚ ਰੇਤ ਆ ਗਈ ਹੈ ਔਰ ਕਿਸਾਨ ਬੜੇ ਚਿੰਤਤ ਨੇ ਕਿ ਹੁਣ ਉਹ ਕਣਕ ਕਿੱਥੇ ਬੀਜਣਗੇ, ਕਿਉਂਕਿ ਉਹਨਾਂ ਦੀਆਂ ਜ਼ਮੀਨਾਂ 'ਤੇ ਰੇਤ ਆ ਗਈ ਹੈ। ਇੱਧਰ ਅਗਾੜੀ ਰਾਵੀ ਦਰਿਆ ਆ, ਰਾਵੀ ਦਰਿਆ ਤੋਂ ਆਰ ਤੇ ਰਾਵੀ ਦਰਿਆ ਤੋਂ ਪਾਰ ਦੋਵੇਂ ਪਾਸੇ ਸਾਡੇ ਕਿਸਾਨਾਂ ਦੀਆਂ ਜ਼ਮੀਨਾਂ ਸੀਗੀਆਂ, ਦੋਵੇਂ ਪਾਸੇ ਰੇਤ ਆ ਗਈ ਹੈ। ਮੈਂ ਮਾਨਯੋਗ ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਨੂੰ ਇਹ ਅਪੀਲ ਕਰੂੰਗਾ ਆਪਣੇ ਹਲਕੇ ਵੱਲੋਂ, ਅਜਨਾਲੇ ਵੱਲੋਂ, ਕਿ ਸਰ ਸਾਡੇ ਹਲਕੇ 'ਚ ਬਹੁਤ ਸਾਰੀ ਜ਼ਮੀਨ ਦੇ ਵਿੱਚ ਰੇਤ ਆ ਗਈ ਆ, ਸਾਡੇ ਕਿਸਾਨਾਂ ਦੀ ਜ਼ਮੀਨ ਖਰਾਬ ਹੋ ਗਈ ਆ, ਸੈਂਕੜੇ ਏਕੜ ਜ਼ਮੀਨ ਜਿਹੜੀ ਆ ਦਰਿਆ ਬੁਰਦ ਵੀ ਹੋ ਗਈ ਆ, ਦਰਿਆ ਰੋੜ ਕੇ ਲੈ ਗਿਆ, ਪਰ ਬਾਕੀ ਥਾਵਾਂ ਦੇ ਉੱਤੇ ਸਰ ਰੇਤ ਜਿਹੜੀ ਆ ਚੜ੍ਹ ਗਈ ਆ। ਮੈਂ ਤੁਹਾਨੂੰ ਬੇਨਤੀ ਕਰੂੰਗਾ ਕਿ ਤੁਸੀਂ ਆਪਣੀ ਸਰਕਾਰ ਵੱਲੋਂ ਇੱਕ ਪਾਲਿਸੀ ਜਿਹੜੀ ਬਣਾਓ, ਜਿਸ ਦਾ ਖੇਤ ਉਸ ਦੀ ਰੇਤ। ਇਹ ਪਾਲਿਸੀ ਦਾ ਨਾਂ ਰੱਖੋ ਕਿ ਜਿਸ ਵੀ ਕਿਸਾਨ ਦਾ ਖੇਤ ਹੈ, ਰੇਤ ਵੀ ਉਹਦੀ ਹੈ, ਉਹਨੂੰ ਰੇਤ ਕੱਢਣ ਦਾ ਜਿਹੜਾ ਅਧਿਕਾਰ ਦਿਓ, ਉਹ ਆਪਣੀ ਰੇਤ ਕੱਢ ਕੇ ਵੇਚ ਲੇ, ਇਕੱਠੀ ਕਰ ਲੇ, ਜੋ ਮਰਜ਼ੀ ਕਰ ਲੇ।
ਉਹਨੂੰ ਅਧਿਕਾਰ ਹੋਣਾ ਚਾਹੀਦਾ ਕਿਸਾਨ ਨੂੰ, ਹੋਰ ਕਿਸੇ ਨੂੰ ਅਧਿਕਾਰ ਨਹੀਂ ਹੋਣਾ ਚਾਹੀਦਾ। ਇਹ ਕਿਸਾਨਾਂ ਦੀ ਆਮ ਮੰਗ ਹੈ। ਮੇਰੇ ਆਮ ਕਿਸਾਨ ਕਹਿੰਦੇ ਆ ਕਿ ਰੇਤ ਦਾ ਕੀ ਬਣੂਗਾ ਜੀ, ਅਸੀਂ ਰੇਤ ਦਾ ਕੀ ਕਰਾਂਗੇ? ਸੋ ਮੈਂ ਮੁੱਖ ਮੰਤਰੀ ਸਾਹਿਬ ਨੂੰ, ਸਮੁੱਚੀ ਸਰਕਾਰ ਨੂੰ, ਸਰਦਾਰ ਭਗਵੰਤ ਸਿੰਘ ਮਾਨ ਜੀ ਨੂੰ, ਪਰਮਾਤਮਾ ਉਹਨਾਂ ਦੀ ਸਿਹਤ ਠੀਕ ਠਾਕ ਕਰੇ, ਉਹਨਾਂ ਨੂੰ ਬੇਨਤੀ ਕਰੂੰਗਾ ਕਿ ਸਰ ਪੰਜਾਬ ਦੇ ਵਿੱਚ ਇਹ ਪਾਲਿਸੀ ਲੈ ਕੇ ਆਓ, ਤਾਂ ਹੀ ਇਹ ਚਾਰ ਚਾਰ ਫੁੱਟ ਰੇਤ ਜਿਹੜੀ ਹੈ ਕਿਸਾਨ ਆਪ ਵੇਚ ਲੂਗਾ, ਉਹਦਾ ਕੁਝ ਭਲਾ ਵੀ ਹੋ ਜਾਊਗਾ, ਉਹਦਾ ਜਿਹੜਾ ਝੋਨਾ ਬਰਬਾਦ ਹੋਇਆ ਉਹਦੇ 'ਚ ਵੀ ਉਹਦਾ ਭਲਾ ਹੋਊਗਾ ਵਿਚਾਰੇ ਦਾ, ਉਹ ਕੋਈ ਚਾਰ ਪੈਸੇ ਵੱਟ ਲੂਗਾ, ਆਪਣੇ ਘਰ ਚਾਰ ਪੈਸੇ ਲੈ ਆਊਗਾ ਔਰ ਅਗਲੀ ਕਣਕ ਬੀਜਣ ਲਈ ਜਿਹੜਾ ਉਹ ਉਹ ਰੈਡੀ ਹੋ ਜਾਊਗਾ, ਕਿਉਂਕਿ ਸਾਡੇ ਇਲਾਕੇ ਦੇ ਵਿੱਚ ਅਕਤੂਬਰ 'ਚ ਐਂਡ ਦੇ ਵਿੱਚ ਲੋਕ ਕਣਕਾਂ ਜਿਹੜੀਆਂ ਬੀਜ ਦਿੰਦੇ ਆ। ਸੋ ਮੈਂ ਤੁਹਾਨੂੰ ਬੇਨਤੀ ਕਰੂੰਗਾ ਸੀ ਐਮ ਸਾਹਿਬ ਨੂੰ ਕਿ ਮੁੱਖ ਮੰਤਰੀ ਸਾਹਿਬ, ਇਹ ਪਾਲਿਸੀ ਜਿਹੜੀ ਇਹਨੂੰ ਤੁਰੰਤ ਜਿਹੜਾ ਜਾਰੀ ਕੀਤਾ ਜਾਵੇ, ਜਿਸ ਦਾ ਖੇਤ ਉਸ ਦੀ ਰੇਤ, ਔਰ ਇਹ ਕੋਈ ਚੰਡੀਗੜ੍ਹ ਤੱਕ ਪਰਮਿਟ ਪੁਰਮਿਟ ਲੈਣ ਦੇ ਚੱਕਰਾਂ 'ਚ ਨਾ ਪਾਇਆ ਜਾਵੇ। ਜੇ ਵੱਧ ਤੋਂ ਵੱਧ ਪਾਉਣਾ ਵੀ ਹੈ ਤੇ ਤਹਿਸੀਲਦਾਰ ਤੱਕ, ਤਹਿਸੀਲਦਾਰ ਨੂੰ ਅਧਿਕਾਰ ਦੇ ਦਿਓ ਕਿ ਜਿਹਦੀ ਜ਼ਮੀਨ ਹੈ ਉਹਨੂੰ ਰੇਤ ਪੁੱਟਣ ਦਾ ਅਖਤਿਆਰ ਦੇ ਦਿਓ। ਬਸ ਮੈਂ ਇਹ ਤੁਹਾਨੂੰ ਬੇਨਤੀ ਕਰਨੀ ਸੀਗੀ। ਮੇਰੀ ਬੇਨਤੀ ਜੇ ਪ੍ਰਵਾਨ ਕਰੋਗੇ ਤੇ ਅਜਨਾਲੇ ਦੇ ਹਜ਼ਾਰਾਂ ਕਿਸਾਨਾਂ ਦਾ ਜਿਹੜਾ ਫਾਇਦਾ ਹੋਊਗਾ, ਹਜ਼ਾਰਾਂ ਕਿਸਾਨ ਜਿਹੜੇ ਉਹ ਤੁਹਾਨੂੰ ਹਮੇਸ਼ਾ ਯਾਦ ਰੱਖਣਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡਾ ਆਪਣਾ ਕੁਲਦੀਪ ਸਿੰਘ ਧਾਲੀਵਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਇਸ ਵੇਲੇ ਮਾਛੀਵਾਲਾ ਪਿੰਡ ਅਜਨਾਲੇ ਹਲਕੇ ਦੇ ਵਿੱਚ, ਜਿੱਥੇ ਬਹੁਤ ਜ਼ਿਆਦਾ ਹੜ੍ਹਾਂ ਦਾ ਪਾਣੀ ਆਇਆ, ਮੈਂ ਉੱਥੋਂ ਦੇ ਖੇਤਾਂ ਦੇ ਵਿੱਚ ਖੜ੍ਹਾ। ਮੈਂ ਤੁਹਾਨੂੰ ਦਿਖਾਉਣਾ ਚਾਹੁੰਦਾ ਸੀਗਾ ਕਿ ਆ ਜਿੱਥੇ ਮੈਂ ਖੜ੍ਹਾ, ਇੱਥੇ ਚਾਰ ਚਾਰ ਫੁੱਟ ਜਿਹੜੀ ਰੇਤ ਇਹਨਾਂ ਸਾਰੀਆਂ ਜ਼ਮੀਨਾਂ ਦੇ ਵਿੱਚ ਆ ਗਈ। ਇੱਥੇ ਝੋਨਾ ਲੱਗਾ ਸੀ, ਲਗਭਗ ਤਿਆਰ ਸੀਗਾ, ਪੱਕਾ ਝੋਨਾ ਸੀਗਾ, ਪਰ ਇਹਦੇ ਵਿੱਚ ਰੇਤ ਆ ਗਈ ਹੈ ਔਰ ਕਿਸਾਨ ਬੜੇ ਚਿੰਤਤ ਨੇ ਕਿ ਹੁਣ ਉਹ ਕਣਕ ਕਿੱਥੇ ਬੀਜਣਗੇ, ਕਿਉਂਕਿ ਉਹਨਾਂ ਦੀਆਂ ਜ਼ਮੀਨਾਂ 'ਤੇ ਰੇਤ ਆ ਗਈ ਹੈ। ਇੱਧਰ ਅਗਾੜੀ ਰਾਵੀ ਦਰਿਆ ਆ, ਰਾਵੀ ਦਰਿਆ ਤੋਂ ਆਰ ਤੇ ਰਾਵੀ ਦਰਿਆ ਤੋਂ ਪਾਰ ਦੋਵੇਂ ਪਾਸੇ ਸਾਡੇ ਕਿਸਾਨਾਂ ਦੀਆਂ ਜ਼ਮੀਨਾਂ ਸੀਗੀਆਂ, ਦੋਵੇਂ ਪਾਸੇ ਰੇਤ ਆ ਗਈ ਹੈ। ਮੈਂ ਮਾਨਯੋਗ ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਨੂੰ ਇਹ ਅਪੀਲ ਕਰੂੰਗਾ ਆਪਣੇ ਹਲਕੇ ਵੱਲੋਂ, ਅਜਨਾਲੇ ਵੱਲੋਂ, ਕਿ ਸਰ ਸਾਡੇ ਹਲਕੇ 'ਚ ਬਹੁਤ ਸਾਰੀ ਜ਼ਮੀਨ ਦੇ ਵਿੱਚ ਰੇਤ ਆ ਗਈ ਆ, ਸਾਡੇ ਕਿਸਾਨਾਂ ਦੀ ਜ਼ਮੀਨ ਖਰਾਬ ਹੋ ਗਈ ਆ, ਸੈਂਕੜੇ ਏਕੜ ਜ਼ਮੀਨ ਜਿਹੜੀ ਆ ਦਰਿਆ ਬੁਰਦ ਵੀ ਹੋ ਗਈ ਆ, ਦਰਿਆ ਰੋੜ ਕੇ ਲੈ ਗਿਆ, ਪਰ ਬਾਕੀ ਥਾਵਾਂ ਦੇ ਉੱਤੇ ਸਰ ਰੇਤ ਜਿਹੜੀ ਆ ਚੜ੍ਹ ਗਈ ਆ। ਮੈਂ ਤੁਹਾਨੂੰ ਬੇਨਤੀ ਕਰੂੰਗਾ ਕਿ ਤੁਸੀਂ ਆਪਣੀ ਸਰਕਾਰ ਵੱਲੋਂ ਇੱਕ ਪਾਲਿਸੀ ਜਿਹੜੀ ਬਣਾਓ, ਜਿਸ ਦਾ ਖੇਤ ਉਸ ਦੀ ਰੇਤ। ਇਹ ਪਾਲਿਸੀ ਦਾ ਨਾਂ ਰੱਖੋ ਕਿ ਜਿਸ ਵੀ ਕਿਸਾਨ ਦਾ ਖੇਤ ਹੈ, ਰੇਤ ਵੀ ਉਹਦੀ ਹੈ, ਉਹਨੂੰ ਰੇਤ ਕੱਢਣ ਦਾ ਜਿਹੜਾ ਅਧਿਕਾਰ ਦਿਓ, ਉਹ ਆਪਣੀ ਰੇਤ ਕੱਢ ਕੇ ਵੇਚ ਲੇ, ਇਕੱਠੀ ਕਰ ਲੇ, ਜੋ ਮਰਜ਼ੀ ਕਰ ਲੇ, ਉਹਨੂੰ ਅਧਿਕਾਰ ਹੋਣਾ ਚਾਹੀਦਾ ਕਿਸਾਨ ਨੂੰ, ਹੋਰ ਕਿਸੇ ਨੂੰ ਅਧਿਕਾਰ ਨਹੀਂ ਹੋਣਾ ਚਾਹੀਦਾ। ਇਹ ਕਿਸਾਨਾਂ ਦੀ ਆਮ ਮੰਗ ਹੈ। ਮੇਰੇ ਆਮ ਕਿਸਾਨ ਕਹਿੰਦੇ ਆ ਕਿ ਰੇਤ ਦਾ ਕੀ ਬਣੂਗਾ ਜੀ, ਅਸੀਂ ਰੇਤ ਦਾ ਕੀ ਕਰਾਂਗੇ? ਸੋ ਮੈਂ ਮੁੱਖ ਮੰਤਰੀ ਸਾਹਿਬ ਨੂੰ, ਸਮੁੱਚੀ ਸਰਕਾਰ ਨੂੰ, ਸਰਦਾਰ ਭਗਵੰਤ ਸਿੰਘ ਮਾਨ ਜੀ ਨੂੰ, ਪਰਮਾਤਮਾ ਉਹਨਾਂ ਦੀ ਸਿਹਤ ਠੀਕ ਠਾਕ ਕਰੇ, ਉਹਨਾਂ ਨੂੰ ਬੇਨਤੀ ਕਰੂੰਗਾ ਕਿ ਸਰ ਪੰਜਾਬ ਦੇ ਵਿੱਚ ਇਹ ਪਾਲਿਸੀ ਲੈ ਕੇ ਆਓ, ਤਾਂ ਹੀ ਇਹ ਚਾਰ ਚਾਰ ਫੁੱਟ ਰੇਤ ਜਿਹੜੀ ਹੈ ਕਿਸਾਨ ਆਪ ਵੇਚ ਲੂਗਾ, ਉਹਦਾ ਕੁਝ ਭਲਾ ਵੀ ਹੋ ਜਾਊਗਾ, ਉਹਦਾ ਜਿਹੜਾ ਝੋਨਾ ਬਰਬਾਦ ਹੋਇਆ ਉਹਦੇ 'ਚ ਵੀ ਉਹਦਾ ਭਲਾ ਹੋਊਗਾ ਵਿਚਾਰੇ ਦਾ, ਉਹ ਕੋਈ ਚਾਰ ਪੈਸੇ ਵੱਟ ਲੂਗਾ, ਆਪਣੇ ਘਰ ਚਾਰ ਪੈਸੇ ਲੈ ਆਊਗਾ ਔਰ ਅਗਲੀ ਕਣਕ ਬੀਜਣ ਲਈ ਜਿਹੜਾ ਉਹ ਉਹ ਰੈਡੀ ਹੋ ਜਾਊਗਾ, ਕਿਉਂਕਿ ਸਾਡੇ ਇਲਾਕੇ ਦੇ ਵਿੱਚ ਅਕਤੂਬਰ 'ਚ ਐਂਡ ਦੇ ਵਿੱਚ ਲੋਕ ਕਣਕਾਂ ਜਿਹੜੀਆਂ ਬੀਜ ਦਿੰਦੇ ਆ। ਸੋ ਮੈਂ ਤੁਹਾਨੂੰ ਬੇਨਤੀ ਕਰੂੰਗਾ ਸੀਐਮ ਸਾਹਿਬ ਨੂੰ ਕਿ ਮੁੱਖ ਮੰਤਰੀ ਸਾਹਿਬ, ਇਹ ਪਾਲਿਸੀ ਜਿਹੜੀ ਇਹਨੂੰ ਤੁਰੰਤ ਜਿਹੜਾ ਜਾਰੀ ਕੀਤਾ ਜਾਵੇ, ਜਿਸ ਦਾ ਖੇਤ ਉਸ ਦੀ ਰੇਤ, ਔਰ ਇਹ ਕੋਈ ਚੰਡੀਗੜ੍ਹ ਤੱਕ ਪਰਮਿਟ ਪੁਰਮਟ ਲੈਣ ਦੇ ਚੱਕਰਾਂ 'ਚ ਨਾ ਪਾਇਆ ਜਾਵੇ। ਜੇ ਵੱਧ ਤੋਂ ਵੱਧ ਪਾਉਣਾ ਵੀ ਆ ਤੇ ਤਹਿਸੀਲਦਾਰ ਤੱਕ, ਤਹਿਸੀਲਦਾਰ ਨੂੰ ਅਧਿਕਾਰ ਦੇ ਦਿਓ ਕਿ ਜਿਹਦੀ ਜ਼ਮੀਨ ਆ ਉਹਨੂੰ ਰੇਤ ਪੁੱਟਣ ਦਾ ਅਖਤਿਆਰ ਦੇ ਦਿਓ। ਬਸ ਮੈਂ ਇਹ ਤੁਹਾਨੂੰ ਬੇਨਤੀ ਕਰਨੀ ਸੀਗੀ। ਮੇਰੀ ਬੇਨਤੀ ਜੇ ਪ੍ਰਵਾਨ ਕਰੋਗੇ ਤੇ ਅਜਨਾਲੇ ਦੇ ਹਜ਼ਾਰਾਂ ਕਿਸਾਨਾਂ ਦਾ ਜਿਹੜਾ ਫਾਇਦਾ ਹੋਊਗਾ, ਹਜ਼ਾਰਾਂ ਕਿਸਾਨ ਜਿਹੜੇ ਉਹ ਤੁਹਾਨੂੰ ਹਮੇਸ਼ਾ ਯਾਦ ਰੱਖਣਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡਾ ਆਪਣਾ ਕੁਲਦੀਪ ਸਿੰਘ ਧਾਲੀਵਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਇਸ ਵੇਲੇ ਮਾਛੀਵਾਲਾ ਪਿੰਡ ਅਜਨਾਲੇ ਹਲਕੇ ਦੇ ਵਿੱਚ, ਜਿੱਥੇ ਬਹੁਤ ਜ਼ਿਆਦਾ ਹੜ੍ਹਾਂ ਦਾ ਪਾਣੀ ਆਇਆ, ਮੈਂ ਉੱਥੋਂ ਦੇ ਖੇਤਾਂ ਦੇ ਵਿੱਚ ਖੜ੍ਹਾ। ਮੈਂ ਤੁਹਾਨੂੰ ਦਿਖਾਉਣਾ ਚਾਹੁੰਦਾ ਸੀਗਾ ਕਿ ਆ ਜਿੱਥੇ ਮੈਂ ਖੜ੍ਹਾ, ਇੱਥੇ ਚਾਰ ਚਾਰ ਫੁੱਟ ਜਿਹੜੀ ਰੇਤ ਇਹਨਾਂ ਸਾਰੀਆਂ ਜ਼ਮੀਨਾਂ ਦੇ ਵਿੱਚ ਆ ਗਈ। ਇੱਥੇ ਝੋਨਾ ਲੱਗਾ ਸੀ, ਲਗਭਗ ਤਿਆਰ ਸੀਗਾ, ਪੱਕਾ ਝੋਨਾ ਸੀਗਾ, ਪਰ ਇਹਦੇ ਵਿੱਚ ਰੇਤ ਆ ਗਈ ਹੈ ਔਰ ਕਿਸਾਨ ਬੜੇ ਚਿੰਤਤ ਨੇ ਕਿ ਹੁਣ ਉਹ ਕਣਕ ਕਿੱਥੇ ਬੀਜਣਗੇ, ਕਿਉਂਕਿ ਉਹਨਾਂ ਦੀਆਂ ਜ਼ਮੀਨਾਂ 'ਤੇ ਰੇਤ ਆ ਗਈ ਹੈ। ਇੱਧਰ ਅਗਾੜੀ ਰਾਵੀ ਦਰਿਆ ਆ, ਰਾਵੀ ਦਰਿਆ ਤੋਂ ਆਰ ਤੇ ਰਾਵੀ ਦਰਿਆ ਤੋਂ ਪਾਰ ਦੋਵੇਂ ਪਾਸੇ ਸਾਡੇ ਕਿਸਾਨਾਂ ਦੀਆਂ ਜ਼ਮੀਨਾਂ ਸੀਗੀਆਂ, ਦੋਵੇਂ ਪਾਸੇ ਰੇਤ ਆ ਗਈ ਹੈ। ਮੈਂ ਮਾਨਯੋਗ ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਨੂੰ ਇਹ ਅਪੀਲ ਕਰੂੰਗਾ ਆਪਣੇ ਹਲਕੇ ਵੱਲੋਂ, ਅਜਨਾਲੇ ਵੱਲੋਂ ਕਿ ਸਰ, ਸਾਡੇ ਹਲਕੇ 'ਚ ਬਹੁਤ ਸਾਰੀ ਜ਼ਮੀਨ ਦੇ ਵਿੱਚ ਰੇਤ ਆ ਗਈ ਆ, ਸਾਡੇ ਕਿਸਾਨਾਂ ਦੀ ਜ਼ਮੀਨ ਖਰਾਬ ਹੋ ਗਈ ਆ, ਸੈਂਕੜੇ ਏਕੜ ਜ਼ਮੀਨ ਜਿਹੜੀ ਆ ਦਰਿਆ ਬੁਰਦ ਵੀ ਹੋ ਗਈ ਆ, ਦਰਿਆ ਰੋੜ੍ਹ ਕੇ ਲੈ ਗਿਆ, ਪਰ ਬਾਕੀ ਥਾਵਾਂ ਦੇ ਉੱਤੇ ਸਰ ਰੇਤ ਜਿਹੜੀ ਆ ਚੜ੍ਹ ਗਈ ਆ। ਮੈਂ ਤੁਹਾਨੂੰ ਬੇਨਤੀ ਕਰੂੰਗਾ ਕਿ ਤੁਸੀਂ ਆਪਣੀ ਸਰਕਾਰ ਵੱਲੋਂ ਇੱਕ ਪਾਲਿਸੀ ਜਿਹੜੀ ਬਣਾਓ, ਜਿਸ ਦਾ ਖੇਤ ਉਸ ਦੀ ਰੇਤ। ਇਹ ਪਾਲਿਸੀ ਦਾ ਨਾਂ ਰੱਖੋ ਕਿ ਜਿਸ ਵੀ ਕਿਸਾਨ ਦਾ ਖੇਤ ਹੈ, ਰੇਤ ਵੀ ਉਹਦੀ ਹੈ, ਉਹਨੂੰ ਰੇਤ ਕੱਢਣ ਦਾ ਜਿਹੜਾ ਅਧਿਕਾਰ ਦਿਓ, ਉਹ ਆਪਣੀ ਰੇਤ ਕੱਢ ਕੇ ਵੇਚ ਲੇ, ਇਕੱਠੀ ਕਰ ਲੇ, ਜੋ ਮਰਜ਼ੀ ਕਰ ਲੇ, ਉਹਨੂੰ ਅਧਿਕਾਰ ਹੋਣਾ ਚਾਹੀਦਾ ਕਿਸਾਨ ਨੂੰ, ਹੋਰ ਕਿਸੇ ਨੂੰ ਅਧਿਕਾਰ ਨਹੀਂ ਹੋਣਾ ਚਾਹੀਦਾ। ਇਹ ਕਿਸਾਨਾਂ ਦੀ ਆਮ ਮੰਗ ਹੈ। ਮੇਰੇ ਆਮ ਕਿਸਾਨ ਕਹਿੰਦੇ ਆ ਕਿ ਰੇਤ ਦਾ ਕੀ ਬਣੂਗਾ ਜੀ, ਅਸੀਂ ਰੇਤ ਦਾ ਕੀ ਕਰਾਂਗੇ। ਸੋ ਮੈਂ ਮੁੱਖ ਮੰਤਰੀ ਸਾਹਿਬ ਨੂੰ, ਸਮੁੱਚੀ ਸਰਕਾਰ ਨੂੰ, ਸਰਦਾਰ ਭਗਵੰਤ ਸਿੰਘ ਮਾਨ ਜੀ ਨੂੰ, ਪਰਮਾਤਮਾ ਉਹਨਾਂ ਦੀ ਸਿਹਤ ਠੀਕ ਠਾਕ ਕਰੇ, ਉਹਨਾਂ ਨੂੰ ਬੇਨਤੀ ਕਰੂੰਗਾ ਕਿ ਸਰ ਪੰਜਾਬ ਦੇ ਵਿੱਚ ਇਹ ਪਾਲਿਸੀ ਲੈ ਕੇ ਆਓ, ਤਾਂ ਹੀ ਇਹ ਚਾਰ ਚਾਰ ਫੁੱਟ ਰੇਤ ਜਿਹੜੀ ਹੈ ਕਿਸਾਨ ਆਪ ਵੇਚ ਲੂਗਾ, ਉਹਦਾ ਕੁਝ ਭਲਾ ਵੀ ਹੋ ਜਾਊਗਾ, ਉਹਦਾ ਜਿਹੜਾ ਝੋਨਾ ਬਰਬਾਦ ਹੋਇਆ ਉਹਦੇ 'ਚ ਵੀ ਉਹਦਾ ਭਲਾ ਹੋਊਗਾ ਵਿਚਾਰੇ ਦਾ, ਉਹ ਕੋਈ ਚਾਰ ਪੈਸੇ ਵੱਟ ਲੂਗਾ, ਆਪਣੇ ਘਰ ਚਾਰ ਪੈਸੇ ਲੈ ਆਊਗਾ ਔਰ ਅਗਲੀ ਕਣਕ ਬੀਜਣ ਲਈ ਜਿਹੜਾ ਉਹ ਉਹ ਰੈਡੀ ਹੋ ਜਾਊਗਾ, ਕਿਉਂਕਿ ਸਾਡੇ ਇਲਾਕੇ ਦੇ ਵਿੱਚ ਅਕਤੂਬਰ 'ਚ ਐਂਡ ਦੇ ਵਿੱਚ ਲੋਕ ਕਣਕਾਂ ਜਿਹੜੀਆਂ ਬੀਜ ਦਿੰਦੇ ਆ। ਸੋ ਮੈਂ ਤੁਹਾਨੂੰ ਬੇਨਤੀ ਕਰੂੰਗਾ ਸੀਐਮ ਸਾਹਿਬ ਨੂੰ ਕਿ ਮੁੱਖ ਮੰਤਰੀ ਸਾਹਿਬ, ਇਹ ਪਾਲਿਸੀ ਜਿਹੜੀ ਇਹਨੂੰ ਤੁਰੰਤ ਜਿਹੜਾ ਜਾਰੀ ਕੀਤਾ ਜਾਵੇ, ਜਿਸ ਦਾ ਖੇਤ ਉਸ ਦੀ ਰੇਤ, ਔਰ ਇਹ ਕੋਈ ਚੰਡੀਗੜ੍ਹ ਤੱਕ ਪਰਮਿਟ ਪੁਰਮਟ ਲੈਣ ਦੇ ਚੱਕਰਾਂ 'ਚ ਨਾ ਪਾਇਆ ਜਾਵੇ।
ਜੇ ਵੱਧ ਤੋਂ ਵੱਧ ਪਾਉਣਾ ਵੀ ਹੈ ਤੇ ਤਹਿਸੀਲਦਾਰ ਤੱਕ, ਤਹਿਸੀਲਦਾਰ ਨੂੰ ਅਧਿਕਾਰ ਦੇ ਦਿਓ ਕਿ ਜਿਹਦੀ ਜ਼ਮੀਨ ਹੈ ਉਹਨੂੰ ਰੇਤ ਪੁੱਟਣ ਦਾ ਅਖਤਿਆਰ ਦੇ ਦਿਓ। ਬਸ ਮੈਂ ਇਹ ਤੁਹਾਨੂੰ ਬੇਨਤੀ ਕਰਨੀ ਸੀਗੀ। ਮੇਰੀ ਬੇਨਤੀ ਜੇ ਪ੍ਰਵਾਨ ਕਰੋਗੇ ਤੇ ਅਜਨਾਲੇ ਦੇ ਹਜ਼ਾਰਾਂ ਕਿਸਾਨਾਂ ਦਾ ਜਿਹੜਾ ਫਾਇਦਾ ਹੋਊਗਾ, ਹਜ਼ਾਰਾਂ ਕਿਸਾਨ ਜਿਹੜੇ ਉਹ ਤੁਹਾਨੂੰ ਹਮੇਸ਼ਾ ਯਾਦ ਰੱਖਣਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।